ਹੇ ਅਕਾਲ ਪੁਰਖ ਵਾਹਿਗੁਰੂ ਜੀ ਕਰੋਣਾਵਾਰ ਆਪ ਜੀ ਦਾ ਸ਼ੁਕਰ ਹੈ ਜੀ ਆਪਣੇ ਬੱਚਿਆਂ ਨੂੰ ਜੀਵਨ ਬਖਸ਼ਿਆ ਸਵਾਸ ਬਖਸ਼ੇ ਬ੍ਰਹਿਮੰਡ ਬਖਸ਼ਿਆ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਆਪਣੇ ਬੱਚਿਆਂ ਦੀਆਂ ਭੁੱਲਾ ਨਾ ਚਤਾਰਨੀਆਂ ਆਪਣੇ ਚਰਨਾਂ ਨਾਲ ਜੋੜੀ ਰੱਖਣਾ ਸਿੱਖੀ ਸਿਦਕ ਗੁਰਸਿੱਖੀ ਜੀਵਨ ਨਾਮ ਦਾੰਦੀਆਂ ਦਾਤਾ ਬਖਸ਼ਣੀਆਂ ਆਇਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ ਕਦਮ-ਕਦਮ ਚੱਲਿਆ ਲੇਖੇ ਵਿੱਚ ਲਾਉਣਾ ਸਰਬੱਤ ਦੇ ਭਲੇ ਦੀ ਅਰਦਾਸ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬੱਤ ਦਾ ਭਲਾ ਬੋਲੇ